ਬਾਈ ਬੱਕਰੀਆਂ ਵਾਲੇ ਸਾਰੇ ਜਾਣੇ ਤਿਆਰੀ ਕਰ ਲਓ, ਦੁੱਧ ਚਵਾਈ ਦਾ ਮੁਕਾਬਲਾ ਆ ਰਿਹਾ 15-16 ਫਰਵਰੀ ਨੂੰ ਬਰਮੀਂ ਦੇ ਵਿੱਚ ਹੂ, ਰਾਏਕੋਟ ਦੇ ਨਾਲ ਲੱਗਵਾਂ ਪਿੰਡ ਆ ਬਾਈ। Gurdit goat farm ਵੱਲੋਂ ਕਰਾਇਆ ਜਾ ਰਿਹਾ ਤੇ ਵੱਡੇ ਇਨਾਮ ਨੇ। ਪਹਿਲਾ ਮੋਟਰਸਾਈਕਲ ਆ, ਦੂਜਾ ਤੇ ਤੀਜਾ ਸਕੂਟਰੀ ਆ, ਬਾਕੀ 12 ਨੰਬਰਾਂ ਤੱਕ ਆਉਣ ਵਾਲੀਆਂ ਬੱਕਰੀਆਂ ਨੂੰ ਪੈਸੇ ਦਿੱਤੇ ਜਾਣਗੇ ਤੇ ਉੱਥੇ ਸਾਰਿਆਂ ਨੇ ਪਹੁੰਚਣਾ ਬਾਈ। ਵਪਾਰੀ ਵੀ ਆ ਰਹੇ ਨੇ ਬਾਹਰੋਂ, ਮਹਾਰਾਸ਼ਟਰ ਤੋਂ, ਹੈਦਰਾਬਾਦ ਤੋਂ। ਉੱਥੇ ਬੱਕਰੀਆਂ ਵਿਕਣਗੀਆਂ ਵੀ, ਮੇਮਣੇ ਵੀ ਵਿਕਣਗੇ ਛੋਟੇ ਛੋਟੇ ਬੱਚੇ। ਤੇ ਬਾਕੀ ਬਾਈ ਤਾਰੀ ਵਰਗੇ ਸਾਰੇ ਪਹੁੰਚ ਰਹੇ ਨੇ। ਤਾਰੀ ਬਾਈ, ਬੱਕਰੀਆਂ ਲੈ ਕੇ ਪਹੁੰਚੇਗਾ ਉੱਥੇ?
ਹਾਂ ਯਾਰ, ਹੁਣ ਤਾਂ ਨਸ਼ਾ ਚਾਅ ਚੜਿਆ ਪਿਆ ਉਦੋਂ ਦਾ, ਅੱਜ ਰੋਟੀ ਇੱਕ ਖਾਂਦੇ ਆ, ਕਦ ਆਵੇ 12ਵੀਂ, ਕਦ 12ਵੀਂ ਆਵੇ।
ਠੀਕ ਹੈ।
ਸਾਨੂੰ ਪੂਰਾ ਚਾਅ ਆ ਯਾਰ, ਸਾਡੇ ਬੰਦੇ ਸਾਰੇ ਹੀ ਜਾਣਗੇ ਯਾਰ। ਜਿਹੜੇ ਨਵੇਂ ਚੇਲੇ ਬਾਲ ਕੇ ਮੇਰੇ, ਇਹ ਵੀ ਜਾਣਗੇ ਨਾਲੇ।
ਤੇ ਇੱਕ ਗੱਲ ਹੋਰ ਦੱਸ ਦਈਏ, ਜਿਹੜਾ Gurdit goat farm ਆ, ਉਹ ਵੀ ਬਾਈ ਤਾਰੀ ਤੋਂ ਸ਼ੁਰੂ ਹੋਇਆ ਹੋਇਆ। ਉੱਥੋਂ ਤਾਰੀ ਦੇ ਘਰੋਂ ਬੱਕਰਾ ਗਿਆ ਹੋਇਆ ਇੱਕ, ਜਿਹੜੇ ਬੱਕਰੇ ਦੇ ਉਹ ਉੱਥੇ ਮੇਮਣੇ ਨੇ, ਆਪਾਂ ਵੀਡੀਓ ਪਹਿਲਾਂ ਪਾਈਆਂ ਸੀ ਨਾ ਵੱਡੇ ਵੱਡੇ ਕੰਨਾਂ ਵਾਲੀਆਂ। ਤਾਂ ਤਾਰੀ ਇੱਥੋਂ ਲੈ ਕੇ ਗਿਆ ਸੀ ਬਾਈ?
ਆਪਣੇ ਕੋਲੋਂ ਗਏ ਸੀ, ਹਾਂ ਬਾਈ, ਆਪਣੇ ਬੱਚੇ। ਆਪਾਂ ਯਾਰ ਦੱਸਦੇ ਨਹੀਂ, ਆਪਾਂ ਕਦੇ ਐਂ ਨਾ ਕਰਿਆ ਵੀ ਆ 2 ਲੱਖ ਦਾ ਕਿਵੇਂ ਵੀਡੀਓ 'ਚ ਪਾਈ ਜੀ, ਆਪਾਂ ਕਰਿਆ ਨਹੀਂ ਕਦੇ ਕੰਮ, ਉਹ ਤਾਂ ਪਤਾ ਨਹੀਂ, ਮੈਨੂੰ ਤਾਂ ਯਾਦ ਨਹੀਂ।
ਬਾਕੀ ਉਹ ਮੇਲੇ ਵੀ ਜਿੱਤਿਆ ਬਾਈ ਬੱਕਰਾ, ਤੇ ਉਦੋਂ ਬਾਈ ਮਨਜਿੰਦਰ ਨੇ ਨਾਂ ਵੀ ਲੈਤਾ ਸੀ ਵੀ ਬਾਈ ਤਾਰੀ ਦੇ ਘਰੋਂ ਆਇਆ ਹੋਇਆ। ਤੇ ਬਾਕੀ ਮੇਲੇ ਦੀ ਤਿਆਰੀ ਕਰ ਲਓ ਬਾਈ, ਵੱਧ ਤੋਂ ਵੱਧ ਵੀਰ ਪਹੁੰਚੇ ਉੱਥੇ, ਵੱਡੇ ਇਨਾਮ ਨੇ। ਇਹ ਪਹਿਲੀ ਵਾਰੀ ਹੋਣ ਜਾ ਰਿਹਾ ਮੇਲਾ ਜਿਹਦੇ 'ਚ ਇੰਨੇ ਵੱਡੇ ਇਨਾਮ ਨੇ।
ਨਾਮ ਆ, ਸਹੀ ਗੱਲ ਆ, ਬਹੁਤ ਵਧੀਆ।
ਪਹਿਲਾਂ ਤਾਂ ਨਹੀਂ ਹੋਇਆ ਤਾਰੀ ਕਿਤੇ?
ਨਾ ਨਾ ਯਾਰ, ਇਹੋ ਜਿਹਾ ਮੇਲਾ ਤਾਂ ਜਾਣੀ ਸਿਰਾ ਹੀ ਕਰਤਾ, ਇੰਨੇ ਇਨਾਮ ਤਾਂ ਕੋਈ ਦਿੰਦਾ ਨਹੀਂ, ਇਹ ਤਾਂ ਰੱਬ ਦਾ ਹੀ ਨਾਂ ਆ, ਜਾਣੀ ਬਾਹਲਾ ਸਿਰਾ ਕਰਤਾ ਇਹ ਬੰਦੇ ਨੇ। ਇੰਨੇ ਇਨਾਮ ਦੇਣੇ ਔਖੇ ਨੇ, ਜਾਣੀ ਐਕਟਰ ਦਾ ਦੇਣ ਦਾ ਨਾਮ ਅਗਲਾ ਇੰਟਰਵਿਊ ਪਾ ਕੇ ਕੁਛ ਨਹੀਂ ਗੱਲ ਬਣਦੀ, ਆਹ ਤਾਂ ਬਾਹਲੇ ਇਨਾਮ ਕਰਤੇ ਬੰਦੇ।
ਲਓ ਬਾਈ, ਮਿਲਦੇ ਆਂ ਬਰਮੀਂ ਪਿੰਡ ਦੇ ਵਿੱਚ 15, 16, 17 ਫਰਵਰੀ ਨੂੰ।
17 ਫਰਵਰੀ।